ਪਹੁੰਚੇ ਨੇ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੀ ਮੀਟਿੰਗ ਹੋਈ ਹੈ?
ਜੀ।
ਕਿ ਅ, ਟਿਕਟ ਦੀ ਅਨਾਉਂਸਮੈਂਟ ਜਿਹੜੀ ਆ ਹੋ ਚੁੱਕੀ ਹੈ ਜਾਂ ਉਹ ਹਜੇ ਬਾਕੀ?
ਜਦੋਂ ਹੀ ਹਾਈ ਕਮਾਂਡ ਟਿਕਟ ਦੀ ਅਨਾਉਂਸਮੈਂਟ ਕਰੇਗੀ, ਉਸ ਤੋਂ ਬਾਅਦ ਸਾਰੇ ਸਾਡੀ ਸੀਨੀਅਰ ਲੀਡਰਸ਼ਿਪ ਆਈ ਸੀਗੀ, ਉਹਨਾਂ ਨੇ ਪੁੱਛਿਆ ਸਾਡੀਆਂ ਡਿਊਟੀਆਂ ਕਿੱਥੇ ਹੈ, ਕਿਸ ਤਰੀਕੇ ਅਸੀਂ ਡਟੀਏ। ਉਹ ਅਨਾਉਂਸਮੈਂਟ ਹੁੰਦੇ ਹੀ ਸਾਰਿਆਂ ਨੇ ਆਪਣੇ ਆਪਣੇ ਮੋਰਚੇ ਸੰਭਾਲ ਲੈਣੇ ਆ। ਮੇਰਾ ਖਿਆਲ ਸਾਰੀ ਲੀਡਰਸ਼ਿਪ ਇੱਥੇ ਪਹੁੰਚ ਜਾਏਗੀ, ਕਿਸੇ ਤਰੀਕੇ ਦੀ ਕੋਈ ਕਮੀ ਨਹੀਂ ਰਹੇਗੀ ਤੇ ਆਉਣ ਵਾਲੇ ਕੁਝ ਹੀ ਦਿਨਾਂ 'ਚ ਤੁਹਾਨੂੰ ਇੱਥੇ ਦਾ ਇਲੈਕਸ਼ਨ, ਬਕਾਇਦਾ ਇਲੈਕਸ਼ਨ ਨਜ਼ਰ ਆਏਗਾ।
ਕਿਹੜੀਆਂ ਕਿਹੜੀਆਂ ਚੀਜ਼ਾਂ ਦੇਖਦੇ ਹੋ ਸਰ ਉਸ ਏਰੀਏ ਦੇ ਵਿੱਚ ਜਿਹੜੀ ਤੁਹਾਡੀ ਨਿਗਾਹ ਦੇ ਵਿੱਚ ਹੋਵੇ? ਕਿਉਂਕਿ ਹੁਣ ਜਿਸ ਤਰ੍ਹਾਂ ਦੇ ਕਦੇ ਕੋਈ ਰੋਜ਼ ਗਾਰਡਨ ਪਹੁੰਚ ਰਹੇ ਨੇ ਅਰੋੜਾ ਸਾਹਿਬ, ਕਦੇ ਕਿਤੇ ਪਹੁੰਚ ਰਹੇ ਨੇ।
ਕਿਹੜੀਆਂ ਚੀਜ਼ਾਂ? ਉਹਨਾਂ ਨੂੰ ਯਾਰ ਉਹਨਾਂ ਨੇ ਪਹੁੰਚਣਾ ਹੈ, ਉਹ ਕੈਂਡੀਡੇਟ ਅਨਾਉਂਸ ਹੋ ਚੁੱਕੇ ਆ, ਉਹਨਾਂ ਨੇ ਦੱਸਣਾ ਆ। ਅਸੀਂ ਜਦੋਂ ਜਾਵਾਂਗੇ ਅਸੀਂ ਪੁੱਛਾਂਗੇ ਵੀ ਅਰੋੜਾ ਸਾਹਿਬ, ਤੁਸੀਂ ਤਾਂ ਤਿੰਨ ਸਾਲ ਦੇ ਐਮਪੀ ਸੀਗੇ, ਤਿੰਨ ਸਾਲ ਦੇ ਕਾਰਗੁਜ਼ਾਰੀ ਦੱਸੋ, ਹੁਣ ਅਸੀਂ ਆਹ ਕਰਾਂਗੇ, ਉਹ ਕਰਾਂਗੇ। ਇਹ ਗੱਲਾਂ ਦਾ ਤਾਂ ਸਵਾਲ ਜਵਾਬ ਉਦੋਂ ਹੋਣਗੇ ਜਦੋਂ ਅਸੀਂ ਬਕਾਇਦਾ ਕੈਂਡੀਡੇਟ ਬਣ ਕੇ ਆਵਾਂਗੇ।
ਸਰ, ਇੱਕ ਤੁਸੀਂ ਲੈਟਰ ਲਿਖੀ ਹੈ, ਤੁਸੀਂ ਚਿੱਠੀ ਲਿਖੀ ਹੈ।
ਬ- ਬਿਲਕੁਲ ਬਿਲਕੁਲ, ਜੋ ਜੋ ਪਿੱਛੇ ਹੋਇਆ ਇਸ ਮਹੀਨੇ 'ਚ, ਜੋ ਕੋਸ਼ਿਸ਼ਾਂ ਹੋਈਆਂ ਵੋਟਾਂ ਕੱਟਣ ਦੀਆਂ ਜਾਂ ਵੋਟਾਂ ਬਣਾਉਣ ਦੀਆਂ, ਇੱਥੇ ਦੇ ਬੀ ਐਲ ਓਜ਼ ਨੂੰ ਚੇਂਜ ਕਰਨ ਦੀਆਂ, ਉਹ ਸਾਰਾ ਕੁਝ ਉਸ ਸ਼ਿਕਾਇਤ ਵਿੱਚ ਲਿਖਿਆ ਹੋਇਆ। ਜਦੋਂ ਪੀਸੀ ਕਰੂੰਗਾ ਮੈਂ ਸਭ ਕੁਝ ਦੱਸੂੰਗਾ।
ਸਰ, ਇੱਕ ਆਡੀਓ ਦਾ ਜ਼ਿਕਰ ਕੀਤਾ ਜਾ ਰਿਹਾ ਜੀ, ਆਡੀਓ ਕੀ ਹੈ?
ਜਦੋਂ ਮੈਂ ਪ੍ਰੈਸ ਕਾਨਫਰੰਸ ਕਰੂੰਗਾ ਬਕਾਇਦਾ ਤੌਰ ਤੇ ਸਭ ਕੁਝ ਸਾਹਮਣੇ ਲਿਆਵਾਂਗਾ।
ਅੱਜ ਅਸੀਂ ਭਾਰਤ ਭੂਸ਼ਣ ਆਸ਼ੂ ਜੀ ਨੂੰ ਮਿਲਣ ਆਏ ਸੀ, ਕਿਉਂਕਿ ਬਾਈ ਇਲੈਕਸ਼ਨ ਆਉਣਾ ਤੇ ਇਹੀ ਅਸੀਂ ਸਾਰਿਆਂ ਨੇ ਸਲਾਹ ਕੀਤੀ, ਜਿਵੇਂ ਪਾਰਟੀ ਅਨਾਉਂਸ ਕਰਦੀ ਹੈ ਟਿਕਟ ਤੇ ਉਹਦੀ ਫਿਰ ਵਿਉਂਤਬੰਦੀ ਬਣਾਈ ਜਾਵੇ। ਤੇ ਆਸ਼ੂ ਜੀ ਨੇ ਲੋਕਾਂ ਨਾਲ ਮੁਹੱਬਤ ਪਾਈ ਆ ਹਲਕੇ 'ਚ ਵੀ। ਹਲਕੇ 'ਚ ਠੀਕ ਹੈ, ਚਲੋ ਉਤਰਾਓ ਚੜਾਓ ਜ਼ਿੰਦਗੀ ਦਾ ਹਿੱਸਾ, ਲੇਕਿਨ ਲੋਕ ਇਹਨਾਂ ਨਾਲ ਮੁਹੱਬਤ ਕਰਦੇ ਆ ਔਰ ਬਹੁਤ ਸਾਰੇ ਕਾਂਗਰਸਮੈਨ ਇਹੋ ਜਿਹੇ ਆ ਜਿਹੜੇ ਇਹਨਾਂ ਨਾਲ ਜੁੜੇ ਹੋਏ ਅੱਛੇ ਵਕਤ 'ਚ ਤੋਂ ਬੁਰੇ ਵਕਤ 'ਚ। ਤੇ ਹੁਣ ਇਲੈਕਸ਼ਨ ਆਉਣੀ ਆ, ਸਾਡਾ ਮਨ ਹੈ ਕਿ ਅਸੀਂ ਆਪਣਾ ਯੋਗਦਾਨ ਡਿਊਟੀਆਂ ਲਈਏ ਇਹਨਾਂ ਤੋਂ ਤੇ ਪਾਰਟੀ ਕਰੇ ਟਿਕਟ ਅਨਾਉਂਸ ਤੇ ਫਿਰ ਡਟ ਜਾਈਏ।
ਸਰ, ਕਦੋਂ ਤੱਕ ਉਮੀਦਾਂ ਨੇ ਜਿਹੜੀ ਟਿਕਟ ਅਨਾਉਂਸ ਨੂੰ ਲੈ ਕੇ, ਕਿਉਂਕਿ ਟਿਕਟ ਜਿਹੜੀ ਆ ਮਈ ਦੇ ਵਿੱਚ ਕਿਹਾ ਜਾ ਰਿਹਾ ਕੀ ਹੈ?
ਦੇਖੋ, ਟਿਕਟ ਮੇਰੇ ਖਿਆਲ ਨਾਲ ਇਲੈਕਸ਼ਨ ਅਨਾਉਂਸ ਕਰਨ ਤੋਂ ਪਹਿਲਾਂ ਵੀ ਕਰ ਸਕਦੇ ਆ ਤੇ ਜਿੱਦਾਂ ਹੀ ਪਾਰਟੀ ਅਨਾਉਂਸ ਕਰਦੀ ਆ, ਸਰਦਾਰ ਪ੍ਰਗਟ ਸਿੰਘ ਜੀ ਨੇ ਕੁਸ਼ਲਦੀਪ ਢਿੱਲੋਂ ਸਾਹਿਬ ਨੇ, ਬਰਿੰਦਰ ਢਿੱਲੋਂ ਜੀ ਨੇ, ਸਾਡੇ ਕੋਟਲੀ ਸੁਖਵਿੰਦਰ ਸਿੰਘ ਜੀ ਆਦਮਪੁਰ ਤੋਂ ਐਮਐਲਏ ਨੇ, ਹਰਦੇਵ ਸਿੰਘ ਲਾਡੀ ਜੀ ਨੇ, ਬੈਰੀ ਸਾਹਿਬ ਆ, ਤੇ ਅਸੀਂ ਸਾਰੇ ਇਕੱਠੇ ਹੋ ਕੇ ਆਏ ਆ ਇਹਨਾਂ ਨੂੰ ਕਹਿਣ ਨੂੰ ਕਿ ਭਾਈ ਟਿਕਟ ਲੈ ਕੇ ਆਓ ਤੇ ਅਸੀਂ ਤੁਹਾਡੇ ਨਾਲ ਸੇਵਾ ਕਰਨ ਨੂੰ ਤਿਆਰ
ਸਰ, ਕਿਤੇ ਨਾ ਕਿਤੇ ਇਹ ਵੀ ਸੋਸ਼ਲ ਮੀਡੀਆ ਤੇ ਚਰਚਾਵਾਂ ਚੱਲ ਰਹੀਆਂ ਨੇ ਕਿ ਵੜਿੰਗ ਸਾਹਿਬ ਬੇਸ਼ੱਕ ਲੁਧਿਆਣਾ ਤੋਂ ਮੀਟਿੰਗ 'ਚ ਸ਼ਾਮਲ ਨਹੀਂ ਹੋਏ, ਕਿਤੇ ਨਾ ਕਿਤੇ ਉਹ ਵੀ ਅ, ਜਿਹੜਾ ਮੀਟਿੰਗ ਦਾ ਹਿੱਸਾ ਹੋ ਸਕਦੇ ਸੀ ਜਾਂ ਜਾਂ ਉਹਨਾਂ ਵੱਲੋਂ ਕਿਸੇ ਹੋਰ ਨੂੰ ਅ, ਜਿਹੜਾ ਅ, ਅੱਗੇ ਲਿਆਉਣ ਦੀ ਤਿਆਰੀ ਕੀਤੀ ਹੈ?
ਨਹੀਂ ਨਹੀਂ, ਇਦਾਂ ਦੀਆਂ ਚਰਚਾਵਾਂ 'ਚ ਨਹੀਂ ਅਸੀਂ ਪੈਣਾ। ਅਸੀਂ ਤਾਂ ਇਲੈਕਸ਼ਨ 'ਚ ਇਲੈਕਸ਼ਨ ਲੜਨ ਲਈ ਤੇ ਇਹਨਾਂ ਨੂੰ ਸਪੋਰਟ ਕਰਨ ਲਈ ਸਾਰੇ ਜਣੇ ਆਏ ਹਾਂ ਕਿ ਜੀ ਵਿਉਂਤਬੰਦੀ ਬਣਾਈ
ਰਾਹੁਲ ਗਾਂਧੀ ਨੇ ਜੀ
ਤੇ ਉਹ ਅੱਛੀ ਗੱਲ ਹੈ। ਇੱਕ ਵਰਕਰ ਨੂੰ ਸਾਡਾ ਲੀਡਰ ਮਿਲੇ ਤੇ ਇਹਦਾ ਮਤਲਬ ਉਹਦੇ ਵਿੱਚ ਕੌਨਫੀਡੈਂਸ ਹੈ ਲੀਡਰ ਦਾ, ਲੀਡਰ ਨੂੰ ਭਰੋਸਾ ਹੈ ਉਹਦੇ ਤੇ। ਤੇ ਭਾਰਤ ਭੂਸ਼ਣ ਆਸ਼ੂ ਇੱਕ ਦਿੱਗਜ ਲੀਡਰ ਹੈ ਸਾਡਾ ਤੇ ਤਗੜੇ ਹੋ ਕੇ ਇਲੈਕਸ਼ਨ ਲੜਨ ਦਾ ਮਨ ਹੈ।
ਹੁਣ ਤੱਕ ਸਿਰਫ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਐਲਾਨਿਆ, ਸੰਜੀਵ ਅਰੋੜਾ, ਜਿਹੜੇ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ। ਉਹ ਗੱਲ ਕਰ ਰਹੇ ਨੇ ਡਿਵੈਲਪਮੈਂਟ ਦੀ, ਇਨਫਰਾਸਟ੍ਰਕਚਰ ਦੀ। ਕਾਂਗਰਸ ਪਾਰਟੀ ਦੀ ਨੀਤੀ ਕੀ ਹੋਏਗੀ? ਅਹ ਕਿਸ ਉੱਪਰ ਜਾ ਕੇ ਲੋਕਾਂ ਦੇ ਵਿੱਚ ਵੋਟ ਮੰਗੀ ਜਾਏਗੀ ਬਾਈ ਇਲੈਕਸ਼ਨ ਦੇ ਵਿੱਚ?
ਦੇਖੋ, ਜਦੋਂ ਸਾਡੀ ਸਰਕਾਰ ਆਈ ਔਰ ਭਾਰਤ ਭੂਸ਼ਣ ਆਸ਼ੂ ਜੀ ਨੇ ਪਹਿਲੇ ਦਿਨ ਤੋਂ ਲੁਧਿਆਣੇ 'ਚ ਡਿਵੈਲਪਮੈਂਟ ਕਰਾਈ, ਡੇ ਵਨ, ਔਰ ਅੱਜ ਅਰੋੜਾ ਸਾਹਿਬ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੂੰ ਕੈਂਡੀਡੇਟ ਡਿਕਲੇਅਰ ਕੀਤਾ ਤਾਂ ਉਹ ਬੋਲਿਆ ਕਿ ਵੀ ਮੈਂ ਲੁਧਿਆਣੇ ਦੀ ਡਿਵੈਲਪਮੈਂਟ ਕਰਾਉਣੀ ਆ। ਤੇ ਸਾਲ ਰਹਿ ਗਏ ਪੌਣੇ ਦੋ, ਤੇ ਪੌਣੇ ਦੋ ਸਾਲਾਂ 'ਚ ਬੰਦਾ ਆ ਕੇ ਕਹੇ, ਔਰ ਬਾਕੀ ਜਗ੍ਹਾ ਵੀ ਤਾਂ ਦੇਖੋ ਨਾ ਤੁਸੀਂ ਕਿ ਆਮ ਆਦਮੀ ਪਾਰਟੀ ਨੇ ਕਿੰਨੀ ਡਿਵੈਲਪਮੈਂਟ ਕਰਾਈ ਆ। ਹਰ ਜਗ੍ਹਾ ਕੰਮ ਬੰਦ ਨੇ। ਸ਼ਹਿਰਾਂ 'ਚ ਚਲ ਜਾਓ, ਕਿਤੇ ਚਲ ਜਾਓ, ਚਾਹੇ ਸਫਾਈ ਦੀ ਗੱਲ ਕਰ ਲਓ, ਚਾਹੇ ਸੀਵਰੇਜ ਦੀ ਸਫਾਈ ਦੀ ਗੱਲ ਕਰ ਲਓ ਜਾਂ ਡਿਵੈਲਪਮੈਂਟ ਦੇ ਕੰਮ ਰੁਕੇ ਜ਼ਰੂਰ ਆ, ਹੋਇਆ ਕੋਈ ਨਹੀਂ।
ਸਭ ਤੋਂ ਪਹਿਲਾਂ ਨਾਮ ਅਨਾਉਂਸਮੈਂਟ ਕਰ ਦਿੱਤਾ ਗਿਆ ਆਮ ਆਦਮੀ ਪਾਰਟੀ ਵੱਲੋਂ, ਇਹਨੂੰ ਕਿਵੇਂ ਦੇਖਦੇ ਹੋ?
ਭਈ ਉਹਨਾਂ ਨੂੰ ਕਾਹਲ ਸੀ ਤੇ ਉਹ ਉਹਨਾਂ ਨੇ ਇੱਕ ਐਮਪੀ ਨੂੰ ਰਿਜ਼ਾਈਨ ਕਰਾ ਕੇ, ਹਲੇ ਰਿਜ਼ਾਈਨ ਕਰਾਉਣਾ ਤੇ ਫਿਰ ਉਹਨੂੰ ਡਿਕਲੇਅਰ ਕੀਤਾ, ਕਿਉਂਕਿ ਉਹਨਾਂ ਕੋਲ ਕੋਈ ਯੋਗ ਕੈਂਡੀਡੇਟ ਨਹੀਂ ਲੱਭਿਆ ਤੇ ਇੱਕ ਐਮਪੀ ਨੂੰ ਰਿਜ਼ਾਈਨ ਕਰਾਉਣਾ ਪਿਆ ਵੀ ਚਲੋ ਇਹਨਾਂ ਕਹਿ ਦਿਆਂਗੇ ਵੀ ਸਾਡਾ ਸਿਟਿੰਗ ਐਮਪੀ ਉਹ ਲੜ ਰਿਹਾ ਇਲੈਕਸ਼ਨ।
ਇਕਜੁੱਟ ਨਜ਼ਰ ਆਊਗੀ ਕਾਂਗਰਸ, ਲੱਗਦਾ ਕਿ ਹੁਣ
ਇਕਜੁੱਟ ਬਿਲਕੁਲ ਜ- ਨਜ਼ਰ ਆਊਗਾ, ਨਜ਼ਰ ਨਹੀਂ ਆਵਾਂਗੇ, ਕੰਮ ਕਰਕੇ ਵਿਖਾਵਾਂਗੇ। ਪ੍ਰਗਟ ਸਿੰਘ ਜੀ।